ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਬਿਲਕੁਲ ਮਾਰਕੀਟ ਸਟਾਈਲ ਸਮੋਸੇ, ਜੋ ਕਿ ਬਹੁਤ ਹੀ ਕੁਰਕੁਰੇ ਬਣੂਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਬਣੂਗੇ। ਚਲੋ ਕਰਦੇ ਹਾਂ ਰੈਸਪੀ ਨੂੰ ਸ਼ੁਰੂ। ਇਹ ਲਈ ਮੈਂ ਇੱਥੇ ਪਰਾਤ ਦੇ ਵਿੱਚ ਇੱਕ ਕਿਲੋ ਮੈਦਾ ਪਾ ਦਿੱਤਾ ਆ। ਤੁਸੀਂ ਜਿੰਨੀ ਕੁਆਂਟੀਟੀ 'ਚ ਬਣਾਉਣਾ ਚਾਹੋ ਉਨਾ ਤੁਸੀਂ ਜਿਹੜਾ ਆ ਉਹ ਮੈਦਾ ਲੈ ਸਕਦੇ ਆ। ਤੇ ਇੱਕ ਵੱਡਾ ਚਮਚ ਅਜਵਾਇਣ ਦਾ ਲੈ ਲਿਆ, ਇਹਨੂੰ ਮੈਂ ਹੱਥਾਂ ਨਾਲ ਮਸਲ ਕੇ ਪਾ ਦਿੱਤਾ ਹੈ। ਤੇ ਇੱਕ ਚਮਚ ਜਿਹੜਾ ਮੈਂ ਨਮਕ ਦਾ ਪਾ ਦਿੱਤਾ ਆ। ਸਾਰੇ ਚੀਜ਼ਾਂ ਨੂੰ ਮਿਲਾ ਲਿਆ ਚੰਗੀ ਤਰੀਕੇ ਦੇ ਨਾਲ ਤੇ ਹੁਣ ਇਹਦੇ ਵਿੱਚ ਮੈਂ ਤੇਲ ਪਾਉਂਗੀ। ਤੇਲ ਆਪਾਂ ਉਨਾ ਕੁ ਪਾਉਣਾ ਆ ਜਿੰਨੇ ਕੁ ਉਹਦੇ ਵਿੱਚ ਆਪਣੀ ਜਿਹੜੀ ਮੁੱਠੀ ਆ ਉਹ ਬਣ ਜਾਵੇ। ਦੇਖ ਸਕਦੇ ਹੋ, ਇਹ ਦੇਖੋ ਹਲੇ ਬਣ ਨਹੀਂ ਰਹੀ ਮੁੱਠੀ। ਆਪਾਂ ਇਹਦੇ 'ਚ ਹੋਰ ਤੇਲ ਪਾ ਕੇ ਕੁਛ ਐਵੇਂ ਦੀ, ਦੇਖੋ ਜਦੋਂ ਐਵੇਂ ਦੀ ਬਣਨ ਲੱਗ ਪਈ ਨਾ, ਬਸ ਉਦੋਂ ਆਪਾਂ ਤੇਲ ਨਹੀਂ ਪਾਉਣਾ। ਹੁਣ ਆਪਾਂ ਇਹਦੇ 'ਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਜਿਹੜਾ ਆ ਉਹ ਗੁੰਨਣਾ ਆ। ਨਾ ਹੀ ਆਪਾਂ ਸੋਫਟ ਗੁੰਨਣਾ ਹੈ ਤੇ ਨਾ ਹੀ ਆਪਾਂ ਹਾਰਡ, ਮੀਡੀਅਮ ਜਿਹਾ ਗੁੰਨਣਾ ਆ। ਜਦੋਂ ਆਪਾਂ ਜ਼ਿਆਦਾ ਹਾਰਡ ਗੁੰਨ ਦਿੰਦੇ ਹਾਂ ਨਾ, ਉਦੋਂ ਇਹ ਵਧੀਆ ਨਹੀਂ ਬਣਦੇ, ਤੇ ਜਦੋਂ ਜ਼ਿਆਦਾ ਸੋਫਟ ਗੁੰਨ ਦਿੰਦੇ ਆ ਤੇ ਉਦੋਂ ਜਿਹੜੇ ਆ ਇਹ ਖਿੱਲਰ ਜਾਂਦੇ ਆ ਤੇਲ ਦੇ ਵਿੱਚ ਪੈ ਕੇ। ਕੁਛ ਐਵੇਂ ਦਾ ਆਪਾਂ ਸੋਫਟ ਡੋ ਇਹਦਾ ਜਿਹੜਾ ਤਿਆਰ ਕਰਦੇ ਆ। ਦੇਖੋ ਗੁੰਨ ਕੇ, ਜ਼ਿਆਦਾ ਸੋਫਟ ਨਹੀਂ, ਮੀਡੀਅਮ। ਹੁਣ ਇਹਦੇ 'ਤੇ ਥੋੜ੍ਹਾ ਥੋੜ੍ਹਾ ਤੇਲ ਲਗਾ ਦਾਂਗੇ ਤੇ ਇਹਨੂੰ ਜਿਹੜਾ ਢੱਕ ਕੇ ਦਸ ਤੋਂ ਪੰਦਰਾਂ ਮਿੰਟ ਦੇ ਲਈ ਰੱਖ ਦਾਂਗੇ। ਤਦ ਤੱਕ ਇੱਥੇ ਇੱਕ ਕੜਾਹੀ ਲਈ ਆ, ਉਹਦੇ ਵਿੱਚ ਮੈਂ ਤੇਲ ਪਾਇਆ ਤੇ ਇੱਕ ਚੌਥਾਈ ਚਮਚ ਜਿਹੜਾ ਆ ਉਹ ਜੀਰਾ ਪਾਇਆ ਤੇ ਦੋ ਤੋਂ ਤਿੰਨ ਵੱਡੇ ਚਮਚ ਜਿਹੜੇ ਆ ਉਹ ਸੁੱਕੇ ਧਨੀਏ ਦੇ ਪਾਏ ਆ ਮੈਂ ਮਸਲ ਕੇ, ਤੇ ਇੱਕ ਚਮਚ ਮੈਂ ਲਸਣ ਤੇ ਅਦਰਕ ਦਾ ਪੇਸਟ ਪਾਇਆ। ਇਹਨਾਂ ਸਾਰਿਆਂ ਇਹਨਾਂ ਨੂੰ ਜਿਹੜਾ ਆਪਾਂ ਭੁੰਨ ਲੈਣਾ ਚੰਗੇ ਤਰੀਕੇ ਦੇ ਨਾਲ। ਜਦੋਂ ਇਹ ਭੁੱਜ ਗਿਆ, ਇਹਦੇ ਵਿੱਚ ਮੈਂ ਇੱਕ ਛੋਟਾ ਚਮਚ ਹਲਦੀ ਪਾਊਡਰ ਪਾ ਦਿੱਤਾ ਹੈ ਤੇ ਇੱਕ ਛੋਟਾ ਚਮਚ ਨਮਕ, ਇੱਕ ਛੋਟਾ ਚਮਚ ਗਰਮ ਮਸਾਲਾ ਤੇ ਉਬਲੇ ਹੋਏ ਆਲੂ ਲਏ ਆ, ਇਹ ਵੀ ਇੱਕ ਕਿਲੋ ਹੀ ਆ। ਤੁਸੀਂ ਜੋ ਜਿੱਦਾਂ ਬਣਾਉਣਾ ਚਾਹੋ ਉੱਦਾਂ ਕੁਆਂਟੀਟੀ ਕਰ ਸਕਦੇ ਆ ਵੱਧ ਘੱਟ। ਇਹ ਉਬਲੇ ਹੋਏ ਆਲੂਆਂ ਨੂੰ ਮੈਂ ਗ੍ਰੇਟ ਕਰ ਲਿਆ ਸੀਗਾ ਤੇ ਇਹਦੇ ਵਿੱਚ ਉਬਲੇ ਹੋਏ ਮਟਰ, ਲਾਲ ਮਿਰਚ ਪਾਊਡਰ, ਆਮਚੂਰ ਪਾਊਡਰ, ਕਸੂਰੀ ਮੇਥੀ। ਕਸੂਰੀ ਮੇਥੀ ਜੇ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਆ, ਨਹੀਂ ਤਾਂ ਸਕਿਪ ਵੀ ਕਰ ਸਕਦੇ ਆ। ਸਾਰੀ ਚੀਜ਼ਾਂ ਨੂੰ ਮਿਲਾ ਕੇ ਅਸੀਂ ਆਪਣਾ ਜਿਹੜਾ ਮਿਕਸਚਰ ਆ ਇਹ ਰੈਡੀ ਹੋ ਗਿਆ ਆ। ਹੁਣ ਇੱਥੇ ਜਿਹੜਾ ਡੋ ਜਿਹੜਾ ਦਸ ਤੋਂ ਪੰਦਰਾਂ ਮਿੰਟ ਇਹਨੂੰ ਹੋ ਗਏ ਆ ਤੇ ਇੱਥੇ ਆਪਾਂ ਫਟਾਫਟ ਜਿਹੜਾ ਆ ਉਹ ਘਰ ਦਾ ਬਣਾਇਆ ਹੋਇਆ ਪਨੀਰ, ਜਿਹਦੀ ਮੈਂ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ, ਇਹਨੂੰ ਕੱਟ ਲਿਆ ਮੈਂ ਕਿਊਬ ਦੇ ਵਿੱਚ। ਹੁਣ ਇੱਥੇ ਮੈਂ ਤਿੰਨ ਵੱਡੇ ਚਮਚ ਕੋਰਨਫਲਾਵਰ ਦੇ ਲਏ ਆ ਤੇ ਇੱਕ ਵੱਡਾ ਚਮਚ ਜਿਹੜਾ ਮੈਦਾ ਲਿਆ ਤੇ ਵਿੱਚ ਪਾਣੀ ਪਾ ਕੇ ਇਹਨੂੰ ਜਿਹੜਾ ਆ ਘੋਲ ਤਿਆਰ ਕਰ ਲੈਣਾ ਇਹਦਾ। ਇਹ ਘੋਲ ਇੱਕ ਹਿਸਾਬ ਦਾ ਗਲੂ ਦਾ ਕੰਮ ਕਰਦਾ ਆ, ਸਮੋਸੇ ਨੂੰ ਚਿਪਕਾ ਕੇ ਰੱਖਣ ਦਾ ਕੰਮ ਕਰਦਾ ਇਹ। ਐਵੇਂ ਦਾ ਇਹਨੂੰ ਆਪਾਂ ਤਿਆਰ ਕਰ ਲਿਆ। ਹੁਣ ਆਪਾਂ ਇੱਕ ਪੇੜਾ ਲਵਾਂਗੇ ਆਟੇ 'ਚੋਂ ਤੇ ਇਹਨੂੰ ਵੇਲ ਲਾਂਗੇ।
ਦੇਖੋ, ਕੁਛ ਐਵੇਂ ਦਾ ਮੈਂ ਵੇਲ ਲਿਆ ਲੰਬਾ ਲੰਬਾ, ਸਾਰੇ ਪਾਸੋਂ ਹੀ ਇਹਨੂੰ ਘੁਮਾਉਣਾ ਆਪਾਂ। ਫਿਰ ਇਹਦੇ ਵਿੱਚੋਂ ਸੈਂਟਰ ਦੇ ਵਿੱਚੋਂ ਆਪਾਂ ਇਹਨੂੰ ਕੱਟ ਕਰ ਲੈਣਾ ਆ ਦੋ ਪਾਰਟਾਂ ਦੇ ਵਿੱਚ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਘੋਲ ਬਣਾਇਆ ਸੀ ਉਹ ਲਗਾ ਕੇ ਸਾਈਡਾਂ ਤੇ ਲਗਾ ਕੇ ਜਿਵੇਂ ਵੀਡੀਓ 'ਚ ਦਿਖਾਇਆ ਗਿਆ ਉਵੇਂ ਤੁਸੀਂ ਕਰਨਾ ਤੇ ਬਸ ਇਹਨੂੰ ਚਿਪਕਾ ਦੇਣਾ। ਉਹਦੇ ਵਿੱਚ ਆਪਣੀ ਫਿਲਿੰਗ ਭਰਨੀ ਆ, ਨਾਲ ਹੀ ਜਿਹੜਾ ਪਨੀਰ ਆ ਉਹ ਭਰਨਾ ਆ ਤੇ ਇਹਨੂੰ ਬੰਦ ਕਰ ਦੇਣਾ ਆ। ਜਿਹੜਾ ਆਪਾਂ ਘੋਲ ਬਣਾਇਆ ਹੋਇਆ ਇਹ ਚੰਗੀ ਤਰੀਕੇ ਦੇ ਨਾਲ ਲਗਾਉਣਾ ਆ ਤਾਂ ਜੋ ਜਿਹੜੇ ਤੁਹਾਡੇ ਤੇਲ ਦੇ ਵਿੱਚ ਜਾ ਕੇ ਇਹ ਟੁੱਟਣ ਨਾ। ਇਹ ਦੇਖੋ, ਵਧੀਆ ਤਰੀਕੇ ਨਾਲ ਆਪਣਾ ਸਮੋਸਾ ਦੇਖੋ ਤਿਆਰ ਆ। ਇੱਦਾਂ ਆਪਾਂ ਸਾਰੇ ਸਮੋਸੇ ਬਣਾ ਲਏ ਆ। ਤੁਸੀਂ ਇਹਨੂੰ ਫਰਿੱਜ ਦੇ ਵਿੱਚ ਵੀ ਇੱਦਾਂ ਰੱਖ ਸਕਦੇ ਆ ਤੇ ਜਦੋਂ ਦਿਲ ਕਰੇ ਤਾਂ ਉਦੋਂ ਤਲ ਕੇ ਖਾ ਸਕਦੇ ਆ। ਹੁਣ ਆਪਾਂ ਡਬਲ ਫਰਾਈ ਕਰਨਾ ਆ। ਡਬਲ ਫਰਾਈ ਦਾ ਮਤਲਬ ਹੁੰਦਾ ਹੈ ਪਹਿਲਾਂ ਆਪਾਂ ਤਲ ਕੇ ਇੱਕ ਵਾਰ, ਫਿਰ ਦੂਜੀ ਵਾਰੀ ਤਲਣਾ ਆ। ਤੇ ਆਪਣੇ ਸਮੋਸੇ ਬਣ ਕੇ ਤਿਆਰ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।